ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਉਸ ਤੋਂ ਪਹਿਲਾਂ ਹੀ ਪਿੰਡ ਖਰਾਜਪੁਰ ਵਾਸੀਆਂ ਨੂੰ 25 ਦਰਿਆ ਦੀ ਰਿਪੇਅਰ ਨਾ ਹੋਣ ਕਾਰਨ ਚਿੰਤਾ ਵੱਧ ਚੁੱਕੀ ਹੈ। ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀ ਬੂਟਾ ਸਿੰਘ ਖਰਾਜਪੁਰ ਸਮੇਤ ਹੋਰਨਾਂ ਨੇ ਦੱਸਿਆ ਕਿ 1993 ਦੇ ਵਿੱਚ ਵੀ 25 ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਹੜ੍ਹ ਵਰਗੀ ਸਥਿਤੀ ਪਿੰਡ ਅਤੇ ਸ਼ਹਿਰ ਦੇ ਵਿੱਚ ਬਣ ਚੁੱਕੀ ਸੀ, ਪਰੰਤੂ ਹਾਲੇ ਵੀ ਉਸ ਤੋਂ ਸਬਕ ਨਾ ਲੈਂਦਿਆਂ ਹੋਇਆਂ 25 ਦਰਿਆ ਦੇ ਬੰਦ ਨੂੰ ਮਜ਼ਬੂਤ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਪਿਛਲੇ ਸਾਲ ਹੋਈ ਬਰਸਾਤ ਅਤੇ ਚੰਡੀਗੜ੍ਹ ਸਾਈਡ ਤੋਂ ਪਾਣੀ ਛੱਡਿਆ ਗਿਆ, ਜਿਸ ਕਾਰਨ ਪਾਣੀ ਦਾ ਪੱਧਰ ਵੱਧ ਚੁੱਕਿਆ ਸੀ ਅਤੇ ਪਿੰਡ ਦੇ ਨੌਜਵਾਨਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੋਂ ਬੰਦ ਟੁੱਟਣ ਲੱਗਿਆ ਸੀ, ਉੱਥੇ ਮਿੱਟੀ ਨਾਲ ਭਰੇ ਥੈਲੇ ਲਗਾਉਣ ਤੋਂ ਬਾਅਦ ਉਸ ਨੂੰ ਟੁੱਟਣ ਤੋਂ ਬਚਾਇਆ ਗਿਆ, ਪਰੰਤੂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਰ ਨਹੀਂ ਲਈ ਗਈ ਸੀ। ਉਹਨਾਂ ਕਿਹਾ ਕਿ ਹੁਣ ਫੇਰ ਬਰਸਾਤੀ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਪਿੰਡ ਵਾਸੀਆਂ ਵੱਲੋਂ ਇੱਕੋ ਗੱਲ ਦੀ ਚਿੰਤਾ ਸਤਾ ਰਹੀ ਹੈ ਕਿ ਜੇਕਰ ਸਮਾਂ ਰਹਿੰਦਿਆਂ ਬੰਦ ਦੀ ਰਿਪੇਅਰ ਨਾ ਕੀਤੀ ਗਈ ਤਾਂ 1993 ਵਰਗੇ ਹਾਲਾਤ ਇੱਕ ਵਾਰ ਫਿਰ ਤੋਂ ਇਲਾਕੇ ਵਿੱਚ ਪੈਦਾ ਨਾ ਹੋ ਜਾਣ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਬੂਟਾ ਸਿੰਘ ਖਰਾਜਪੁਰਾ ਜੀ। ਸੋ ਮੈਂ ਧੰਨਵਾਦ ਕਰਦਾ ਤੁਹਾਡਾ 89 ਨਿਊਜ਼ ਦਾ, ਜੋ ਸਾਡੀ ਵਿਸਤਾਰ ਦੇ ਨਾਲ ਖਬਰ ਜੋ ਹੈ ਉਹ ਸਾਡਾ ਜੋ ਖਰਾਜਪੁਰ ਦੀ ਹੈ ਉਹ ਤੁਸੀਂ ਆਵਾਮ ਤੱਕ ਦਿਖਾਓਗੇ। ਸੋ ਮੈਂ ਵਿਸਤਾਰ ਨਾਲ ਤੁਹਾਨੂੰ ਦੱਸਦਾ ਜੀ, ਅੱਜ ਤੋਂ 1993 ਦੇ ਵਿੱਚ ਇਸ ਬੰਦਾ ਜਿਹੜਾ ਸੀਗਾ, ਇਹ ਬੰਦਾ ਫਲੱਡ ਦੇ ਕਾਰਨ ਸਾਡਾ ਟੁੱਟਾ ਸੀਗਾ, ਜਿਸ ਦੇ ਵਿੱਚ ਰਾਜਪੁਰੇ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀਗਾ। ਉਸ ਟਾਈਮ ਵੀ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਕਰਵਾਈ ਗਈ। ਪਿੰਡ ਵਾਲਿਆਂ ਨੇ ਸਹਿਯੋਗ ਦੇ ਨਾਲ 1993 ਵਿੱਚ ਵੀ ਇਹ ਬੰਦੇ ਦੀ ਰਿਪੇਅਰ ਕੀਤੀ ਸੀ, ਬੰਦਾ ਬੰਨਿਆ ਸੀ। ਸੋ ਪਿਛਲੇ ਸਾਲ ਜੋ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ, ਉਸ ਦੇ ਨਾਲ ਜੋ ਚੰਡੀਗੜ੍ਹ ਦਾ ਜਿੰਨਾ ਵੀ ਪਾਣੀ ਹੈ ਉਹ ਸਾਰਾ ਇਸ ਡਰੇਨ ਦੇ ਵਿੱਚ 25 ਦਰੇ ਦੇ ਵਿੱਚ ਆਉਂਦਾ ਹੈ, ਜਿਸ ਦੇ ਨਾਲ ਪਿਛਲੇ ਸਾਲ ਬੰਦਾ ਇੱਕ ਦੋ ਥਾਵਾਂ ਤੋਂ ਕਾਫੀ ਟੁੱਟਣ ਦੇ ਨੁਕਸਾਨ ਦੇ ਕਿਨਾਰੇ ਹੋਇਆ ਸੀ, ਟੁੱਟ ਵੀ ਚੱਲਿਆ ਸੀਗਾ, ਜੋ ਸਾਰੇ ਨਗਰ ਨਿਵਾਸੀਆਂ ਦੇ ਪਿੰਡ ਦੇ ਸਹਿਯੋਗ ਦੇ ਨਾਲ, ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਸਾਰਾ ਦਿਨ ਲਗਾ ਕੇ ਇੱਥੇ 2-3 ਦਿਨ ਥੈਲੇ ਲਗਾਏ ਗਏ, ਮਿੱਟੀ ਪਾਈ ਗਈ ਔਰ ਜਿਸ ਦੇ ਕਾਰਨ ਇਹਦਾ ਬਚਾਅ ਹੋ ਸਕਿਆ। ਸੋ ਅਸੀਂ ਨਹਿਰ ਮਹਿਕਮੇ ਨੂੰ ਔਰ ਰਾਜਪੁਰੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਤੇ ਅਪੀਲ ਕਰਦੇ ਹਾਂ ਕਿ ਇਸ ਦੇ ਉੱਪਰ ਮਿੱਟੀ ਪਾਈ ਜਾਵੇ, ਇਸ ਦੇ ਨਾਲ ਪੱਥਰ ਦਾ ਕੰਮ ਕੀਤਾ ਜਾਵੇ, ਤਾਂ ਜੋ ਜਿਹੜੀਆਂ ਸਾਲ ਬਾਅਦ ਇੱਥੇ ਡਰੇਨ ਦੇ ਵਿੱਚ ਪਾਣੀ ਆਉਂਦਾ, ਉਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਪਿੰਡ ਦਾ ਔਰ ਸ਼ਹਿਰ ਦਾ ਨਾ ਹੋਵੇ। ਇੱਥੇ ਤੋਂ 1.5 ਕਿਲੋਮੀਟਰ ਦੂਰੀ ਤੇ ਕਚਹਿਰੀਆਂ ਨੇ ਜੀ, ਰਾਜਪੁਰੇ ਦੀ ਹੱਦ ਦੇ ਵਿੱਚ ਹੈ।
ਅਦਰਵਾਈਜ਼ ਇਸ ਡਰੇਨ ਦੇ ਵਿੱਚੋਂ ਜੇ ਕਿਧਰੋਂ ਕੋਈ ਨੱਕਾ ਟੁੱਟਦਾ ਹੈ, ਕੋਈ ਬੰਧਾ ਟੁੱਟਦਾ ਹੈ, ਕੋਈ ਨੁਕਸਾਨ ਹੁੰਦਾ ਹੈ, ਤਾਂ ਰਾਜਪੁਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਏਗਾ। ਸੋ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਨਹਿਰ ਨੂੰ, ਬੰਧੇ ਨੂੰ ਮਿੱਟੀ ਪਾ ਕੇ ਇਸ ਨੂੰ ਉੱਚਾ ਕੀਤਾ ਜਾਵੇ, ਪੱਕਾ ਕੀਤਾ ਜਾਏ, ਤਾਂ ਜੋ ਇਸ ਦੇ ਵਿੱਚ ਜੋ ਬਰਸਾਤਾਂ ਦਾ ਪਾਣੀ ਹੈ ਉਹ ਬਹਾਲ ਹੋ ਸਕੇ। ਸੋ ਮੈਂ ਇਸ ਤੋਂ ਇਲਾਵਾ ਵੀ ਤੁਹਾਡੇ ਧਿਆਨ ਚ ਕਰਾ ਦਾਂ ਕਿ ਤੁਸੀਂ ਨਿਗਾਹ ਵੀ ਮਾਰ ਸਕਦੇ ਹੋ, ਡਰੇਨ ਦੇ ਵਿੱਚ ਦਰਖਤ ਗਿਰੇ ਨੇ। ਇਸ ਤੋਂ ਇਲਾਵਾ ਇੱਥੇ ਜੰਗਲ ਬਹੁਤ ਹੈ ਜੀ, ਵਾਰਦਾਤਾਂ ਵੀ ਹੋ ਸਕਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਸਾਡੀ ਤੇ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਪਾਣੀ ਬਰਸਾਤਾਂ ਆਉਣ ਤੋਂ ਪਹਿਲਾਂ ਪਹਿਲਾਂ ਇਸ ਦੇ ਉੱਪਰ ਮਿੱਟੀ ਪਾ ਕੇ ਇਸ ਨੂੰ ਪੱਕਾ ਕੀਤਾ ਜਾਏ, ਤਾਂ ਜੋ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹ ਸਾਡਾ ਬੰਧਾ ਜਿਹੜਾ ਇਹ 93 ਚ ਵੀ ਟੁੱਟ ਗਿਆ ਸੀ ਜੀ ਤੇ ਪਿਛਲੇ ਸਾਲ ਵੀ ਟੁੱਟ ਗਿਆ। ਇਹਦਾ ਬਹੁਤ ਨੁਕਸਾਨ ਹੋਣਾ ਜੀ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨੇ ਆ ਵੀ ਇਹਦੇ ਉੱਤੇ ਮਿੱਟੀ ਪੈਣੀ ਚਾਹੀਦੀ ਏ ਤੇ ਇਹਨੂੰ ਮਾੜਾ ਮੋਟਾ ਜਿਹੜਾ ਕੋਈ ਇਹਦੇ ਉੱਤੇ ਮਿੱਟੀ ਪੈ ਕੇ ਇਹਦੀ ਚੰਗੀ ਤਰ੍ਹਾਂ ਸਫਾਈ ਹੋਵੇ ਚੋਏ ਦੀ ਵੀ। ਇਹੀ ਮੰਗ ਪ੍ਰਸ਼ਾਸਨ।
ਕੀ ਕਹਿਣਾ ਚਾਹੋਗੇ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਬਰਸਾਤਾਂ ਹੁੰਦੀਆਂ ਨੇ, ਜਦੋਂ ਟੁੱਟਣ ਦੇ ਨੇੜੇ ਬੰਧਾ ਹੋ ਜਾਂਦਾ ਹੈ ਨਾ, ਤੇ ਪਿੰਡ ਵਾਲੇ ਹੀ ਇੱਥੇ ਠੀਕਰੀ ਪਹਿਰਾ ਲਾਉਂਦੇ ਨੇ, ਕਿਉਂਕਿ ਕਿਤੇ ਨੁਕਸਾਨ ਨਾ ਹੋ ਜਾਵੇ। ਤੇ ਨੁਕਸਾਨ ਸਾਰੇ ਰਾਜਪੁਰੇ ਦਾ ਹੀ ਹੁੰਦਾ ਹੈ। ਜਿਸ ਥਾਂ ਤੇ ਅਸੀਂ ਮੌਜੂਦਾ ਖੜ੍ਹੇ ਹਾਂ, ਇੱਥੇ ਵੀ ਘਾਰਾਂ ਪਈਆਂ ਹੋਈਆਂ ਨੇ, ਹਨਾ। ਤੇ ਬਾਅਦ ਵਿੱਚ ਜਦੋਂ ਟੁੱਟ ਜਾਣਾ, ਬਾਅਦ ਵਿੱਚ ਮੁਆਵਜ਼ਿਆਂ ਦੀਆਂ ਗੱਲਾਂ ਚੱਲ ਪੈਂਦੀਆਂ ਨੇ। ਮੁਆਵਜ਼ਾ ਕੀ ਕਰਨਾ ਹੈ ਅਸੀਂ? ਸਾਨੂੰ ਪਹਿਲਾਂ ਹੀ ਸੁਰੱਖਿਅਤ ਕੀਤਾ ਜਾਵੇ, ਇਸ ਬੰਨ੍ਹ ਦੇ ਉੱਤੇ ਰਿਪੇਅਰ ਕੀਤੀ ਜਾਵੇ। ਜਿਹੜੀ ਡਰੇਨ ਹੈ ਪਾਣੀ ਰੋਕਦੀ ਹੈ, ਜਿਹਦੇ ਕਰਕੇ ਇਹ ਟੁੱਟਦਾ ਹੈ ਬੰਨ੍ਹ, ਇਸ ਦੀ ਸਾਫ਼ ਸਫਾਈ ਕੀਤੀ ਜਾਵੇ ਤੇ ਬੰਨ੍ਹ ਦੇ ਉੱਤੇ ਮਿੱਟੀ ਪਵਾਈ ਜਾਵੇ। ਨਿਰਾ ਖਰਾਜਪੁਰੇ ਦਾ ਨਹੀਂ ਹੋ ਕਿ ਸਾਰੇ ਰਾਜਪੁਰੇ ਨੂੰ ਹੀ ਖਤਰਾ ਹੈ, ਕਚਹਿਰੀਆਂ ਨੂੰ ਖਤਰਾ ਹੈ। ਜਿਹੜੇ ਅਫਸਰ ਸਾਹਿਬਾਨ ਬੈਠੇ ਨੇ ਇੱਥੇ ਰਹਿਣ ਵਾਲੇ, ਉਹਨਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਖਤਰਾ ਹੈ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਵਾਰ-ਵਾਰ ਅਸੀਂ ਹੁਣ ਕਹਿੰਦੇ ਪਏ ਹਾਂ, ਹੁਣ ਥਾਂ ਸੁੱਕਾ ਏ, ਇਸ ਦੀ ਮੁਰੰਮਤ ਕਰਵਾਈ ਜਾਵੇ। ਸਾਡੀ ਤੇ ਇਹੋ ਹੀ ਅਪੀਲ ਏ।
ਅਸੀਂ ਬੰਦ ਬਾਰੇ ਕਹਿ ਰਹੇ ਹਾਂ, ਦੇਖੋ ਤੁਹਾਡੇ ਸਾਹਮਣੇ ਦੇਖੋ ਜੀ, ਸਾਫ਼ ਹੀ ਨਜ਼ਰ ਆ ਰਿਹਾ ਹੈ। ਬੰਦ ਦੇ ਤੇ ਮਿੱਟੀ ਪੈ ਕੇ ਰਿਪੇਅਰ ਹੋਣੀ ਚਾਹੀਦੀ ਹੈ, ਕੋਈ ਪੱਥਰ ਵਗੈਰਾ ਲੱਗਣਾ ਚਾਹੀਦਾ ਜੋ ਵੀ ਹੈਗਾ, ਕਿਉਂਕਿ ਬਾਰਿਸ਼ਾਂ ਦੇ ਦਿਨ ਹੈਗੇ ਨੇ। ਇਹ ਪਿਛਲੇ ਸਾਲ ਟੁੱਟ ਚੱਲਿਆ ਸੀ, ਬਹੁਤ ਨੁਕਸਾਨ ਹੋ ਚੱਲਿਆ ਸੀ ਜੀ। ਇਹ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਕੁ ਰਹਿ ਗਿਆ ਬੰਦ, ਹਿਸਾਬ ਲਾ ਲਓ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।